ਸਰ ਮੈਂ ਗਗਨਦੀਪ ਕੌਰ ਦ ਸੁਆਰ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਆ ਤੇ ਹੁਣ ਮੈਂ ਪੰਚਕੁਲਾ ਵਿਖੇ ਮੈਰਿਡ ਹਾਂ ਸਰ ਮੈਂ ਅੱਜ 2 ਸਾਲ ਪਹਿਲੇ ਇੱਥੇ ਜਈ ਸਬਸਟੇਸ਼ਨ ਪੀਐਸਟੀਸੀਐਲ ਦੇ ਅੰਦਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ 2 ਸਾਲ ਦੇ ਅੰਦਰ ਅੰਦਰ ਏਈਓਟੀ ਇਲੈਕਟ੍ਰੀਕਲ ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ ਦੂਜੀ ਨੌਕਰੀ ਹੋ ਗਈ ਸਰ ਹਾਂਜੀ ਔਰ ਸਰ ਇਹ ਤੁਹਾਡੀ ਸਰਕਾਰ ਦੇ ਅੰਦਰ ਹੀ ਹੋ ਪਾਇਆ ਹੈ सर मैं गल कहूंगी ਤੁਸੀਂ ਪੰਜਾਬ ਚੋਂ ਬਾਹਰ ਜਾਣ ਦੀ ਲਹਿਰ ਰੋਕ ਦਿੱਤੀ ਸਰ ਇਹ ਬਹੁਤ ਵੱਡੀ ਗੱਲ ਪਰਮਾਤਮਾ ਸਰ ਤੁਸੀਂ ਕਿਹਾ ਸੀ ਹਰ ਬੱਚਾ ਆਪਣੇ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲਏਗਾ ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ ਬੀਟੈਕ ਐਮਟੈਕ ਹੋਲਡਰ ਅੱਜ ਆਪਣੇ ਐਸ ਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ ਹਾਂ ਵਾਹ ਮੁਬਾਰਕਾ ਬਹੁਤ-ਬਹੁਤ ਬਹੁਤ-ਬਹੁਤ ਮੁਬਾਰਕਾ ਮੈਡਮ ਮੈਂ ਥੋੜੀ ਇੱਕ ਵਾਪਰਾ ਜੀ ਉਹ ਮੇਰੇ ਨਾਲ ਕਿਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਰ ਮੈਂ মিডিਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਫਰੀ ਬਰਾੜ ਏਲਮ ਫਸਟ ਟਾਈਮ ਮਿਲੀ ਉਹਨਾਂ ਨੂੰ ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸ ਡੀਓ ਦੀ ਭਰਤੀ ਹੋਣ ਜਾ ਰਹੀ ਏ ਮੇਰੀ ਤੇ ਸਰ ਉਹ ਡਿਪਲੋਮਾ ਹੋਲਡਰ ਨੇ ਉਹਨਾਂ ਨੇ ਕਿਹਾ ਮੈਮ ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ ਏਓਟੀ ਵਿੱਚ ਲੱਗਣਾ ਚਾਹਵਾਂਗਾ ਸਰ ਇਹ ਸੋਚ ਬਦਲਤੀ ਤੁਸੀਂ ਇਹ ਬਹੁਤ ਵੱਡੀ ਗੱਲ ਹੈ ਦੱਸ ਦਿਓ ਹਾਂਜੀ ਸਰ ਹੁਣ ਦੱਸ ਦਿਓ ਸਰ ਮੈਂ ਹਾਂਜੀ ਹਾਂਜੀ ਸਰ ਮੈਂ 500 ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਆ ਟੀਚਿੰਗ ਚ ਰਹਿ ਚੁੱਕੀ ਆ ਸਰ ਮੈਂ ਤੇ ਇਹ ਮੇਰਾ ਇੱਕ ਸੁਪਨਾ ਵੀ ਰਹਿ ਗਿਆ ਤੇ ਜਿੰਨੇ ਵੀ ਬੱਚੇ ਆ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ ਮੈਂ ਬਹੁਤ ਸੁਭਾਕੇਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਟੀਚ ਸੇ ਸਰ ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਆ ਲਾਸਟ ਈਅਰ 125 ਐਸਜੀਓਜ਼ ਦੀ ਭਰਤੀਆਂ ਆਈਆਂ ਉਦੇ ਬਾਅਦ ਅਗਲੇ ਹੀ ਸਾਲ ਸਰ ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ 100 ਪਰਸੀਆਂ ਹੋਰ ਇਹ ਹੀ ਹੋਤੀ ਦੇ ਵਿੱਚ ਐਂਡ ਸਰ ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ ਕੁਆਲੀਫਿਕੇਸ਼ਨ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਮੈਂ ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਈਗਰ ਜੀ ਦੀ ਬਹੁਤ ਸ਼ੁਕਰਗੁਜ਼ਾਰ ਆ ਬੁਲੇ ਸੋਨੇਹਰ ਸਾਹਿਬ ਐਂਡ ਸਰ आई विश यू फॉर योर ग्रेट हेल्थ ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ 'ਚ ਲੈਂਦੇ ਹੋ ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ ਥੈਂਕ ਯੂ ਸਰ ਐਂਡ ਥੈਂਕ ਯੂ ਸੀਐਮਡੀ ਸਰ ਇਟ ਮੀਨਸ ਅ ਲੋਟ ਥੈਂਕ ਯੂ ਸੁਖਚੈਨ ਕੋਰ ਜੀ ਸ੍ਰੀਕਾਲ ਸਰ ਮੇਰਾ ਨਾਮ ਸੁਖਚਾਨ ਕੋਰ ਹੈ ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ ਸਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ ਤੇ ਇਹ ਸਰਕਾਰ ਸਭ ਪੂਰੀ ਸਾਡੀਆਂ ਉਮੀਦਾਂ ਦੇ ਹਾਰੇ ਉਤਰ ਰਹੀ ਹੈ ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ ਤੁਸੀਂ ਸੋਚ ਵੀ ਨਹੀਂ ਸਕਦੇ ਸੀ ਤੇ ਕਿੰਨੇ ਰੋਜ਼ਗਾਰ ਦੇ ਮੌਕੇ ਉਸੇ ਮੌਕੇ ਦੇ ਅੱਜ ਅਸੀਂ ਲਗਭਗ 1300 ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣਨੇ ਆ ਇਹਦੇ ਲਈ ਸਰ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ ਜਿਹੜਾ ਬੇਰੋਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਦਵੋਗੇ ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ ਉਹ ਮੈਨੂੰ ਨਹੀਂ ਲੱਗਦਾ ਕਿ ਇਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ ਇਹ ਪੰਜਾਬ ਦੀ ਬੈਟਰਮੈਂਡ ਦੇ ਲਈ ਆਈ ਥਿੰਕ ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਦਾਂ ਦੇ ਮੌਕੇ ਦੇਣ ਲਈ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ ਤੁਹਾਡੀ ਮਿਹਨਤ ਹੈ ਸੁਖਚੈਨ कौर ਜੀ ਥੈਂਕ ਯੂ ਸਰ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰਾ ਤਾਂ ਨਾਂ ਹੀ ਲੱਗੀ ਜਾਂਦਾ ਮਿਹਨਤ ਤਾਂ ਤੁਹਾਡੀਆਂ ਨੇ ਸਰ ਸਰ ਜਰਨੈਲ ਤੱਕੜਾ ਹੋਵੇ ਫੌਜਾਂ ਆਪੀ ਤੱਕੜੀਆਂ ਹੋ ਜਾਂਦੀਆਂ ਨੇ ਜੀ ਜਰਨੈਲ ਜਿਹੜਾ ਸਰ ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ ਇੱਕ ਲੜਾਈ ਉਧਰ ਨੂੰ ਜਾਂਦੀ ਆ ਸਾਡਾ ਜਦੋਂ ਲੀਡਰ ਸਾਨੂੰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀਆਂ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਸਰ ਇਹ ਵੀ ਸੰਗਰੂਰ ਦੀ ਹੈ ਹਾਂਜੀ ਸਰ साटा जिला सिंगरौली से थैंक यू सो मच सर बहुत-बहुत धन्यवाद सर बधाईयां थैंक यू सर थैंक यू सर। जसप्रीत कौर जी सत श्री सर सत श्री अकाल ਮੇਰਾ ਨਾਮ ਜਸਪ੍ਰੀਤ ਕੌਰ ਮੈਂ ਪਿੰਡ ਖੋਖਰ ਕਲਾਂ ਤੋਂ ਹੀ ਜ਼ਿਲ੍ਹਾ ਸੰਗਰੂਰ ਦੀ ਆਈ ਮੈਂ ਏਲਮ ਦੀ ਭਰਤੀ ਲਈ ਅੱਜ ਨੂੰ ਜੁੱਤੀ ਪੱਤ ਲੈਣ ਆਈ ਆਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ ਗੋਵਿੰਦਗੜ੍ਹ ਖੋਖਰ ਹਾਂਜੀ ਸਰ ਜਿੱਥੇ ਤੁਹਾਡੀ ਭੂਆ ਹੈਗੀ ਹੈ ਉਹਨਾਂ ਦੇ ਘਰਾਂ ਚੋਂ ਹੀ ਆਈ ਅੱਛਾ ਮੈਂ ਗਰਮੀਆਂ ਨੇ ਛੁੱਟੀਆਂ ਚ ਮੈਂ ਜਾਂਦਾ ਹਾਂ ਹਾਂਜੀ ਸਰ ਉਹਦੋਂ ਅਸੀਂ ਉੱਥੇ ਹੀ ਸੀਗੇ ਰੋਟੀ ਬਣਾ ਰਹੇ ਸੀ ਅਸੀਂ ਪੁੰਨ ਨੇ ਵੀ ਨੂੰ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਓ ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਸਰ ਵੀ ਵੀ ਅਸੀਂ ਉੱਥੋਂ ਆਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਹੈ ਸਾਡੇ ਸਾਰੇ ਪਰਿਵਾਰ ਵੱਲੋਂ ਹੀ ਬਹੁਤ ਬਹੁਤ ਥੈਂਕ ਯੂ ਬਹੁਤ ਬਹੁਤ ਕਰ ਕਜਸਪੀਤ ਦਾ ਧੰਨਵਾਦ ਇਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ ਪਾਸ ਕਰ ਦਿਓ ਜੀ ਮਾਈਕ ਉਹ ਪਿੱਛੇ ਹੈਗਾ ਮਾਈਕ ਜੀ ਸਰ ਸਤਿ ਸ਼੍ਰੀ ਅਕਾਲ ਸਰ ਮੈਂ ਗੁਰਵਿੰਦਰ ਸਿੰਘ ਫਾਦਰ ਨੇਮ ਸਰਦਾਰ ਦੂਜਾ ਮਾਈਕ ਲੈ ਲਓ ਨੋ ਤੇ ਜਿਹੜਾ ਪਿੱਛੇ ਹੈ ਸਤਿ ਸ਼੍ਰੀ ਅਕਾਲ ਸਰ ਮੈਂ ਗੁਰਵਿੰਦਰ ਸਿੰਘ ਫਾਦਰ ਨੇਮ ਸਰਦਾਰ ਗੁਰਨਾਮ ਸਿੰਘ ਜੀ ਸਰ ਨੰਗਲਦੇਵ ਸਿੰਘ ਪਿੰਡ ਚੰਡਿਆਲਾ ਗੁਰੂ ਹਲਕਾ ਤੋਂ ਆਇਆ ਮੈਂ ਸਰ ਹਲੋ ਜਿਹੜੇ ਕੱਢ ਲਓ ਮਾਈਕ ਚੰਡਿਆਲਾ ਗੁਰੂ ਹਲਕੇ ਤੋਂ ਆਇਆ ਸਰ ਮੈਂ ਮਾਈਕ ਨੇੜੇ ਕਰ ਲਉ ਥੋੜੇ ਹਲੋ ਮੈਂ ਝੰਡਿਆਲਾ ਗੁਰੂ ਰਹਿਰਕੇ ਤੋਂ ਆਇਆ ਹਾਂ ਸਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਹਰਪਜਨ ਸਿੰਘ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਈਟੀਓ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰ ਇਹ ਮੈਂ ਦਿলো ਇੱਕ ਗੱਲ ਕਹਿਣਾ ਚਾਹੁੰਦਾ ਹਾਂ ਸਰ ਮੈਂ ਬਹੁਤ ਮਤਲਬ ਗਰੀਬ ਗਰੀਬ ਪਰਿਵਾਰ ਤੋਂ ਆਇਆ ਹਾਂ ਸਰ ਮੇਰੇ ਪਰਿਵਾਰ ਚ ਪਹਿਲੀ ਵਾਰੀ ਨੌਕਰੀ ਮਿਲਣ ਜਾ ਰਹੀ ਹੈ ਪਹਿਲੀ ਵਾਰੀ ਮੈਂ ਬੋਲ ਰਿਹਾ ਹਾਂ ਸਟੇਜ ਦੇ ਉੱਪਰ ਫੜੋਇਆ ਮੈਨੂੰ ਕੰਫੀਟੇਬਲ ਜਿਹਾ ਮਹਿਸੂਸ ਨਹੀਂ ਹੋ ਰਿਹਾ ਕੋਈ ਨਹੀਂ ਕੋਈ ਨਹੀਂ ਨਹੀਂ ਬੋਲਾ ਬੋਲਾ ਕੋਈ ਨਹੀਂ ਐਦਾਂ ਹੀ ਐਦਾਂ ਹੀ ਹੋ ਜਾਂਦਾ ਹੁੰਦਾ ਔਲੇ ਔਲੇ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਸਰ ਮੈਂ ਹਰਪ੍ਰੀਤ ਸਿੰਘ ਜੀ ਟੀਓ ਸਾਹਿਬ ਦੇ ਹਲਕੇ ਤੋਂ ਵੀ ਆਇਆ ਤੇ ਸਰ ਉਹ ਬਹੁਤ ਜ਼ਿਆਦਾ ਵਿਕਾਸ ਕਰਾਇਆ ਸਰ ਇਹਨਾਂ ਨੇ ਸਾਡੇ ਹਲਕੇ ਦਾ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਰ ਥੈਂਕ ਯੂ ਗੁਰਿੰਦਰ ਥੈਂਕ ਯੂ ਮੁਬਾਰਕਾਂ ਬਹੁਤ ਬਹੁਤ ਪਰਵਾਰ ਥੈਂਕ ਯੂ ਥੈਂਕ ਯੂ ਸਰ ਰੋਜਲ ਰਾਣੀ ਜੀ सत श्री सर सा मेरा नाम रोजल है एंड मैं बठिंडा से बिलोंग करती हूँ आज मेरी पीएसपीसीएल में एक लड़की पोस्टिंग हुई है और पिछले साल मेरी सिस्टर की भी गवर्नमेंट जॉब लगी है एंड मैं आपका बहुत बहुत थैंक यू करती हूँ क्योंकि काफ़ी एफर्ट्स एफर्ट्स आपके भी हैं अगर हमने एग्जाम में मेहनत किया तो आपने वैकेंसी निकालने में किए थैंक यू सो मच सर सो नाइस थैंक यू थैंक यू परविंदर सिंह जी good evening sir my name is pravinder singh i belong to frikcot now i am going to ਪੰਜਾਬੀ ਬੋਲਾਂ ਕੋਚ ਕਰਨ ਸਰ ਹੁਣ ਮੈਂ ਐਜ਼ ਅ ਕਲਰ ਜੋਇਨ ਕਰ ਰਿਹਾ ਪੀਐਸਪੀਸੀਲ ਦੇ ਵਿੱਚ ਕਿੰਨਾ ਸੁਣੀ ਪਾਇ ਬੋਲਦਾ ਸਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਤੁਹਾਡੀ ਵਜ੍ਹਾ ਨਾਲ ਸਾਨੂੰ ਨੌਕਰੀ ਮਿਲੀ ਪਿਛਲੇ ਕਾਫੀ ਸਾਲਾਂ ਤੋਂ ਵੈਕੈਂਸੀਸ ਬਹੁਤ ਘੱਟ ਨਿਕਲ ਰਹੀਆਂ ਸੀ ਲੇਕਿਨ ਤੁਹਾਡੇ ਗਵਰਨਮੈਂਟ ਦੇ ਅੰਡਰ ਬਹੁਤ ਵੈਕੈਂਸੀਸ ਨਿਕਲੀਆਂ ਤੇ ਥੋਡੇ ਗਵਰਨਮੈਂਟ ਬਹੁਤ ਪੰਕਚੁਐਲਿਟੀ ਹੈ ਮਤਲਬ ਵਿਥਿਨ ਟਾਈਮ ਪੀਰੀਅਡ ਸਾਰੇ ਰਿਕਰੂਟਮੈਂਟਸ ਕੰਪਲੀਟ ਹੋਈਆਂ ਤੇ ਇਕਵਰੀਫੇਅਰ ਸਾਰੇ ਵੱਲੋਂ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਥੈਂਕ ਯੂ ਤੇ ਆਖਰ ਦੇ ਵਿੱਚ ਨੇ ਜੀ ਰਾਹੁਲ ਸ਼ਰਮਾ ਜੀ ਸਿਕਾ ਸਰ ਸਿਕਾ ਮੇਰਾ ਨਾਮ ਰਾਹੁਲ ਸ਼ਰਮਾ ਪਿੰਡ ਫਤਿਗੜ ਪੰਜਾਬੀਆਂ ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ ਜਦੋਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ ਮੈਂ ਬਾਹਰੋਂ ਇੱਥੇ ਆਇਆ ਹਾਂ ਸਰ ਅੱਜ ਆਪਣਾ ਨਿਕਤੀ ਬਤਰ ਲੈ ਆ। ਅੱਛਾ। ਹਾਂ ਜੀ ਸਰ ਮੇਰੀ ਬਹੁਤ ਹੀ ਮਾਨਵਾਰੀ ਗੱਲ ਹੈ ਜੀ ਇਹ। ਕਿੱਥੇ ਚਲਾ ਗਿਆ ਸੀ? ਮੈਂ ਇਟਲੀ ਗਿਆ ਸੀ ਸਰ। ਅੱਛਾ ਫਿਰ ਜਦੋਂ ਪਤਾ ਲੱਗਿਆ ਵੀ ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ ਮੈਂ ਘਰੇ ਹਲੇ ਗਿਆ ਨਹੀਂ ਸਰ। ਉਹ ਅੱਛਾ ਅਜੇ ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ ਕੱਲ ਹੀ ਆਇਆ ਹਲੇ ਮੈਂ। ਚੰਡੀਗੜ੍ਹ ਹਾਂ ਹਾਜੀ ਸਰ। ਦਿੱਲੀ ਤੋਂ ਸਿੱਧਾ ਚੰਡੀਗੜ੍ਹ ਹੀ ਆਇਆ ਹਾਂ ਸਰ ਮੈਂ। ਵਾਹ ਵਾਹ ਹਾਂ ਹੁਣ ਨਿਕਤੀ ਬਤਰ ਲੈ ਕੇ ਜਾਊਂਗਾ ਸਰ। ਇਹ ਤਾਂ ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ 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 ਮਿਹਰਬਾਨੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਥੈਂਕ ਯੂ ਸਰ ਗੁੱਡ ਲੱਕ ਬਹੁਤ ਬਹੁਤ ਸ਼ੁਕਰੀਆ ਜੀ